ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਕਾਲੂ ਗੁਰਦਿਆਲ ਸਿੰਘ ਪਹੁੰਚ ਚੁੱਕੇ ਜੀ, ਪਿੰਡ ਹੈਗਾ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਆਓ ਫਿਰ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾ ਕਾਲੂ ਸਿੰਘ, ਠੀਕ ਠਾਕ? ਚਲੋ, ਮਿਲਣਾ ਚਾਹੀਦਾ।
ਸਾਰੇ Sandeep dairy farm channel ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ?
ਬਸ ਸਭ ਠੀਕ ਆ।
ਠੀਕ ਠਾਕ ਆ?
ਅੱਜ ਤੇ ਵੀਰਾਂ ਪਾਰਟੀ ਬਣਦੀ ਆ ਇੱਥੇ।
ਨਾ ਨਾ, ਅੱਜ ਪਾਰਟੀ ਕੋਈ ਨਹੀਂ ਕਰਨੀ ਇਹ ਚ। ਬਣਦੀ ਆ ਪਰ ਨਹੀਂ, ਵੀਡੀਓ ਜੀ ਨਹੀਂ ਬਣਾਈ।
ਕੋਈ ਕਰਾਂਗੇ ਨਹੀਂ।
ਸਹੀ ਗੱਲ ਹਾਂ, ਹਨਾ?
ਕੋਈ ਦਿਲ ਨਾਲ ਕਰਦਾ,
ਦਿਲਾਂ ਨਾਲ।
ਹੈਂ? ਮੈਂ ਕਹਿੰਦਾ ਕੋਈ ਕਰਾਂਗੇ।
ਹਾਂ।
ਚਲੋ, ਹੋਰ ਸੁਣਾਓ?
ਬਸ ਵਧੀਆ, ਵਧੀਆ।
ਗਿਆ ਮਾਲ ਫਿਰ?
ਮਾਲ ਤੇ ਟਿਕਟਾਂ ਵਾਂਗੂ ਗਿਆ ਸੀ ਕਿ ਬਾਬੇ ਸਿਰਾ ਹੀ ਕੱਢਿਆ ਮਾਲ ਸਾਰਾ ਹੀ ਅੱਜ ਬਾਬੇ ਦੀ ਕਿਰਪਾ ਨਾਲ।
ਅੱਜ ਬ੍ਰਾਂਡ ਪੀਸ ਕੱਢੇ ਹੈ।
ਤੋਕੜ ਗੱਭਣ ਵੀ ਅੱਜ ਕੱਢੀ ਆ ਇੱਕ।
ਅੱਛਾ।
10-12 ਕਿਲੋ ਦੁੱਧ ਤੇ 3 ਮਹੀਨੇ ਦੀ ਗੱਭਣ, ਵੱਡੀ ਵੱਛੀ।
ਚਲੋ।
ਲੱਖ 1.25 ਲੱਖ ਦੀ ਵਿਕੂਗੀ।
ਕਰੋ ਸ਼ੁਰੂ, ਲੋ ਬਾਬੇ ਨਾਲ, ਦੱਸੋ।
ਇਹ ਸੰਦੀਪ ਭਾਜੀ 16 ਕਿਲੋ ਇਹਦੇ ਕੋਲ ਬੋਲਾ ਆ।
16 ਕਿਲੋ ਬੋਲਾ।
ਤੇ ਉਹ ਵੱਛੀ ਬੈਠੀ ਆ।
ਬਸ ਠੀਕ ਆ।
ਹਾਂ, ਤੇ ਹੁਣ ਜਰਾ ਕੁ ਫੇਸ ਫੂਸ ਬੁੱਗ ਬੱਗ ਵਿਖਾ ਜਰਾ ਕੁ।
ਲੈ ਵੀ ਸ਼ੰਭੂ, ਦਿਖਾ ਦੇ।
ਕਰਮ ਵਾਲੀ ਦਾ ਕੋਈ ਹੈ ਚੀਜ਼ ਹੀ ਆ।
ਇੱਕ ਗੱਲ ਦੱਸਾਂ ਤੁਹਾਨੂੰ?
ਹਾਂਜੀ।
ਜਰਸੀਆਂ ਵੇਖੀਆਂ।
ਹਾਂ।
ਇਹੋ ਜਿਹੇ ਪੀਸ ਕਿਤੇ ਕਿਤੇ ਆਂਦਾ ਨਹੀਂ ਜੱਤ ਵਾਲੀ।
ਜੱਤ ਵਾਲੀ, ਕਿਤੇ ਕਿਤੇ ਨਮੂਨਾ ਆਉਂਦਾ ਇਹੋ ਜਿਹਾ।
ਹਾਂ, ਵੇਖ ਲੈ ਤੁਹਾਡਾ ਬੰਦਾ।
ਥਣ ਵੇਖ ਲੱਗਾ ਤੇ ਲੇਵਾ ਵੇਖ।
ਹਾਂ।
ਹੈਂ?
ਬਿਲਕੁਲ।
ਅਲੋਕਾਰ ਹੀ ਆ ਨਾ ਸ਼ੰਭੂ?
ਅਲੋਕਾਰ, ਅਲੋਕਾਰ।
ਅਲੋਕਾਰ।
ਹੈਂ, ਮਸ਼ੀਨ ਹੀ ਹੈ, ਮਸ਼ੀਨ, ਮਸ਼ੀਨਾਂ ਹੀ।
ਵੇਖਿਆ ਹੁਣ।
ਬਰੀਡ ਬਹੁਤ
ਠੰਡੀ ਵੇਖ ਕਿੰਨੀ ਆ, ਵੇਖ।
ਚਲੋ, ਸੋਹਣੀ ਵੈੜ ਆ, ਪਰ ਜਿਹੜਾ ਲੈ ਜੂ ਬਾਈ ਯਾਦ ਹੀ ਕਰੂਗਾ।
ਠੰਡੀ। ਖਿੱਚੇਗਾ ਫੋਟੋਆਂ।
ਲੈ ਵੀ, ਬੋਲੋ ਜੀ ਫਿਰ।
ਸੰਦੀਪ ਆ, ਤੈਨੂੰ ਪਤਾ ਇੱਥੇ ਕੰਮ ਜਾਇਜ਼। ਇਹ ਨਹੀਂ ਗੱਲ ਵੀ ਜੇ ਚੀਜ਼ ਮਿਲ ਗਈ ਆ ਤੇ ਉਹਨੂੰ ਹੁਣ ਇੱਕੇ ਵਾਰੀ ਨੱਪ ਦੋ ਕਿੱਲੀ ਤਾਂ ਨੂੰ ਹੀ।
ਹਾਂ।
ਜਾਇਜ਼ ਆ ਤੇ ਜਾਇਜ਼ ਹੀ ਦੇਣੀ ਆ। ਹਾਂ। ਇਹ ਨਹੀਂ ਵੀ ਹੁਣ ਇਹੋ ਜਿਹੀ ਵੱਛੀ 90 ਦੀ ਪਾ ਦਈਏ ਜਾਂ 85 ਦੀ ਪਾ ਦਈਏ। ਕੱਦ ਜ਼ਰੂਰ ਮੀਡੀਅਮ, ਜ਼ਿਆਦਾ ਵੱਡਾ ਵੀ ਨਹੀਂ ਤੇ ਜ਼ਿਆਦਾ ਛੋਟਾ ਵੀ ਨਹੀਂ, ਹੈ ਕਿ ਨਹੀਂ? ਤੇ ਵਜ਼ਨਦਾਰ ਫੁੱਲ ਆ।
ਦੁੱਧ ਵੀ 18
ਤੇ 20 ਕਿਲੋ ਦੁੱਧ ਚਵਾਊਗੀ, ਆ ਵੇਲੇ 16 ਕਿਲੋ ਹੈਗਾ ਵਾ। ਹੈਂ? ਤੇ ਹੁਣ ਤੁਸੀਂ ਦੱਸ ਦਿਓ ਵੀ ਦੇ ਦਈਏ 75 75 ਦੀ।
ਕਰ ਦੋ ਯਾਰ ਖੁੱਲ੍ਹਾ ਮਾਨ ਦੇਣਾ ਆਪਾਂ।
ਕਿੰਨਾ ਕੁ ਖੁੱਲ੍ਹਾ ਕਰ ਦਈਏ?
ਆਪੇ ਦੱਸ ਦੋ।
ਖੁੱਲ੍ਹਾ ਤੂੰ ਕਰਾ ਦੇ ਫਿਰ।
70 ਦੇ ਦਈਏ ਜੀ।
ਚਲੋ ਤਿੰਨ ਛੱਡ ਦੋ।
ਪੂਰੇ 65,000 ਦੀ ਦੇ ਦਾਂਗੇ।
ਚਲੋ, ਜਾਣ ਦੋ 65,000 ਦੀ।
65 ਚੋਂ ਵੀ 1000 ਛੱਡਾਂਗੇ।
ਚਲੋ, 64,000 ਦੀ।
ਹਾਂ।
ਲੈ ਵੀ।
ਲੇਵਾ ਲੁਵਾ ਵੇਖ ਵੀ ਕਿੱਦਾਂ ਦਾ ਲੱਗਾ।
ਲੈ ਵੀ ਸ਼ੰਭੂ, ਦਿਖਾ ਦੇ ਹੁਣ ਕਿਹੜਾ
ਸ਼ੰਭੂ, ਇਹਦੇ ਮਗਰ ਵੀ ਵੱਛੀ ਤੇ ਥਣ ਇਹਦਾ ਵੀ ਵਿਖਾ ਦੀਂ ਜਰਾ ਕਿ ਕਿਹੜਾ ਲੱਗਾ ਆ। ਸੁੰਬਾ ਹੀ ਉਹ।
ਕਾ ਵਿਖਾ ਦੇ।
ਵੇਖ ਲੱਡੂ ਲੱਗੇ, ਵੀਰ ਹੋਣੀ ਕਹੀ ਜਾਂਦੇ ਵੀ ਹੁਣ ਪੱਪੂ ਹਲਵਾਈ ਕੀ ਗੱਲ ਨਾਰਾਜ਼ ਹੋ ਗਿਆ। ਮੈਂ ਨਹੀਂ, ਨਾਰਾਜ਼ ਨਹੀਂ ਹੋਇਆ। ਐਰਕੀ ਕਹਿ ਦਾਂਗੇ ਵਿੱਚ ਭਰਾਵਾ ਨਾਰਾਜ਼ ਨਹੀਂ ਹੋਣ ਦਿੰਦੇ।
ਸਹੀ, ਸਹੀ, ਸਹੀ ਗੱਲ ਆ।
ਮੈਂ ਲੱਡੂ। ਸੰਦੀਪ ਆ ਦੇ ਕੋਲ 12 ਕਿਲੋ ਬੋਲਾ ਤਿਆਰ ਆ ਵੱਛੀ ਕੋਲ। ਠੀਕ ਹੈ ਜੀ।
ਬਿਲਕੁਲ।
ਜਿਹੜਾ ਇਸ ਵੇਲੇ ਤਿਆਰ ਆ। 15-16 ਕਿਲੋ ਭਰ ਦੇ, 17 ਭਰ ਦੇ, ਇੰਨਾ ਕੁ ਭਰ ਦੂਗੀ।
ਲਓ ਵੀ, ਦਿਖਾ ਦਿਓ।
ਵੇਖ ਲੱਡੂ ਵਿਖਾ ਜਰਾ ਕੁ, ਹੈ ਕਿ ਨਹੀਂ?
ਵਾਕਈ ਠੀਕ ਹੈ। ਹਾਂ। ਵੱਛਾ ਮਗਰ?
ਨਾ, ਵੱਛੀ ਜੀ, ਵੱਛੀ।
ਵੱਛੀ, ਵੱਛੀ, ਦੋ ਦੋ ਗਾਈਆਂ।
ਵੱਛੀ, ਦੋ ਦੋ ਗਾਈਆਂ, ਦੋ ਦੋ। ਹਾਂ, ਵਿੱਚ ਇੱਕ ਦੋ ਹੀ ਵੱਛਾ ਆਉਣਾ, ਬਾਕੀ ਵੱਛੀਆਂ ਹੀ ਆ ਕਰਮਾਂ ਵਾਲੀਆਂ।
ਹਾਂਜੀ।
ਇਹ ਵੀ ਕੰਮ ਜਾਇਜ਼ ਹੀ ਕਰ ਦਈਏ ਕਿ 60 ਦੀ ਦੇ ਦਈਏ?
ਪੰਜ ਹੀ ਜਾਣ ਦੋ, 55।
55,000 ਦੀ?
ਚਲੋ।
ਨਹੀਂ, 53,000 ਦੀ ਦੇ ਦਾਂਗੇ।
ਚਲੋ ਜਾਣ ਦੋ 53। ਲੈ ਸ਼ੰਭੂ, ਆ ਵੀ ਵਿਖਾ ਦੇ ਕਰਾਂ ਦੇ।
ਹੁਣ ਵਿਖਾਲ ਜਰਾ ਕੁ ਪੀਸ, ਇਹਦੇ ਮਗਰ ਚੋਬਰ ਆ।
ਬਿਲਕੁਲ।
ਹਾਂ ਯਾਰ, ਹੈ ਕਿ ਨਹੀਂ? ਵੇਖ ਮੇਮ ਗੋਰੀ।
ਨਹੀਂ, ਠੀਕ ਹੈ ਫਿਰ।
ਅੱਜ ਇਦਾਂ ਦੀਆਂ ਹੀ ਲਿਆਂਦੀਆਂ, ਚਿੱਟੀਆਂ ਗੋਰੀਆਂ ਮੇਮਾਂ।
ਚਿੱਟੀਆਂ ਗੋਰੀਆਂ ਮੇਮਾਂ। ਹਾਂ। ਬਿਲਕੁਲ, ਬਿਲਕੁਲ ਸਹੀ ਹੈ, ਚਿੱਟੀਆਂ ਗੋਰੀਆਂ ਮੇਮਾਂ ਹੀ।
ਤੇ ਫਿਕਸ ਲੇਵੇ। ਵੇਖ, ਕਿੱਥੇ ਖੜਨੀ, ਦਰਿਆ 'ਚ? ਨਹੀਂ, ਨਹੀਂ, ਸਮੁੰਦਰ 'ਚ ਨਹੀਂ ਖੜਨੀ ਆਪਾਂ।
ਕਾਲੂ? ਬੀਜਤੇ ਆ?
ਉਹ ਦੋ ਤਿੰਨ ਵੱਢ ਤੇ ਆ।
ਅੱਛਾ।
ਦੋ ਤਿੰਨ ਲਾਉ ਵੱਢ ਲਏ ਆ।
ਲੱਗਦਾ ਹੈ ਨਹੀਂ।
ਉਹ ਦੋਹਰੇ ਬੀਜੇ ਨਾ, ਦੁਬਾਰੇ ਦੁਬਾਰੇ ਬੀਜਤੇ।
ਗੱਡੀ ਵਾਲੇ ਫੇਰ ਮੂੰਹ ਦੇ ਉੱਤੇ ਲੱਗਦਾ।
ਆਹੋ।
ਹਾਂਜੀ।
ਇਹ ਵੀ 60 ਦੀ ਦੇ ਦਈਏ।
ਇਹ ਵੀ 55 ਦੀ। ਜਾਣ ਦੇ।
ਕਹਿ ਦੇ, ਜਾਣ ਦੇ ਭਰਾ, 55 ਦੀ ਜਾਣ ਦੇ, ਕੋਈ ਗੱਲ ਨਹੀਂ।
ਆਹ ਭਲਵਾਨ।
ਭਲਵਾਨ ਥੱਲੇ 12 ਕਿਲੋ ਤਿਆਰ ਬੋਲਾ ਤੇ ਵੱਛੀ ਮਗਰ।
ਵੱਛੀ ਮਗਰ, 12 ਕਿਲੋ ਬੋਲਾ।
ਵਜਨ ਵੇਖ ਤੂੰ।
ਵਜਨ ਵਿਖਾ ਸ਼ੰਭੂ ਕਰਾ ਦੇ। ਇਹ ਵੀ ਬ੍ਰਾਂਡ ਪੀਸ ਹੀ ਆ।
ਬ੍ਰਾਂਡ ਹੀ ਚੜ੍ਹਦੇ ਤੋਂ ਚੜ੍ਹਦੇ ਪੀਸ ਆ।
ਹੈਂ?
ਚੜ੍ਹਦੇ ਤੋਂ ਚੜ੍ਹਦਾ ਹੀ ਬਾਬੇ ਦੀ ਕਿਰਪਾ ਨਾਲ।
ਨਹੀਂ, ਠੀਕ ਆ।
ਥਣ ਥੁਣ ਚਵਾਈ ਚੂਈ ਬਿਲਕੁਲ ਓਕੇ, ਠੰਡੀਆਂ ਸੀਲ, ਬਰਫਾਂ, ਬਰਫ ਵਾਲੇ ਬਲਾਕ ਹੀ ਆ।
ਹਾਂਜੀ, ਬੋਲੋ।
ਡੂੰਘੇ ਨਹੀਂ ਫਰਿੱਜਾਂ ਵਾਲੇ। ਹਾਂ, 62 ਦੀ ਦੇ ਦਈਏ। ਦੱਸ ਦੇ।
ਹੈਂ?
60 ਦੀ ਦੇ ਦਈਏ।
ਹੋਰ ਜਾਣ ਦੋ।
ਕਿੰਨਾ ਕੁ?
ਹਾਂਜੀ?
ਕਿੰਨਾ ਕੁ?
ਇਹ ਵੀ ਜਾਣ ਦੇ 58,000 ਦੀ।
ਨਹੀਂ, 55 ਦੀ ਵੀ ਜਾਣ ਦੇ। ਆ ਵੀ 55 ਹੀ।
ਆ ਵੀ 55।
ਤੇ ਆ ਵੀ 55 ਹੀ।
ਜਾਣ ਦੋ 55, 55,000 ਦੀ।
ਹਾਂਜੀ।
ਤੇ ਆਹ?
ਇਹ ਸੂਈ ਵੱਛੀ ਪਹਿਲਣ। ਕੀ ਖੋਲ ਲਿਆ? ਬੱਚਾ ਨਹੀਂ ਵਿਖਾਉਣਾ? ਹਾਂਜੀ, ਹਾਂਜੀ। ਉਹ ਨਹੀਂ ਖੋਲਣੀ। ਗਾਂ ਹੀ ਖੋਲ ਕੇ ਵਿਖਾਉਣੀ ਆ। ਹਾਂ।
ਹਾਂ।
ਵੱਛੀ ਥੋੜੀ ਵਿਖਾਉਣੀ ਆ।
ਬਿਲਕੁਲ, ਲਓ।
ਵੱਛੀ ਤਾਂ ਉਦਾਂ ਵਿਖਾ ਦੇਣੀ ਖਲੋਤੀ। ਹਾਂ, ਇਹਨੂੰ ਤੋਰ, ਆਹ ਤੋਰਨੀ ਆ। ਵੇਖ, ਜਰਸੀ ਕਰਾਸ। 12 ਕਿਲੋ ਸੰਦੀਪ ਭਾਜੀ ਇਹਦੇ ਕੋਲ ਤਿਆਰ ਆ।
12 ਕਿਲੋ ਤਿਆਰ ਆ ਬੋਲਾ।
ਹਾਂਜੀ।
ਠੀਕ ਆ।
ਤੇ 17-18 ਕਿਲੋ ਚਵਾ ਦੂਗੀ, ਐਵੇਂ ਜ਼ਿਆਦਾ ਕਹੀ ਜਾਈਏ ਫਾਇਦਾ ਕੋਈ ਨਹੀਂ।
ਬਿਲਕੁਲ, ਬਿਲਕੁਲ।
ਆਇਆ, ਆਇਆ ਪੁੱਤ, ਆਇਆ, ਆਇਆ। ਥਣ ਥੁਣ ਇਹਨੂੰ ਵੀ ਬਹੁਤ ਸੋਹਣਾ ਲੱਗਾ ਸ਼ੰਭੂ, ਵਿਖਾ ਜਰਾ। ਹੈਂ? ਹਾਂ, ਅੱਜ ਸਾਰੇ ਲੱਡੂ ਹੀ ਆ।
ਲੱਡੂ ਹੀ ਲੱਡੂ ਹੀ ਆ।
ਲੱਡੂ ਹੀ ਆ, ਲੱਡੂ ਹੀ ਆ।
ਚੱਲਣ ਦੋ ਕਰਾਂ ਦੇ।
ਸੰਦੀਪ, ਆ ਵੀ 60 ਦੀ ਦੇ ਦਈਏ।
ਹੈਂ?
60 ਦੀ।
ਇੱਕੋ ਹੀ ਗੱਲ।
ਇੱਕੋ ਹੀ ਫਿਰ, ਇੱਕੋ ਹੀ ਆ ਫਿਰ, 55 ਦੀ ਇਹ ਵੀ ਜਾਣ ਦੇ।
ਚਲੋ ਜਾਣ ਦੋ 55।
ਸਾਰੇ 55 ਦੇ ਕਰਾ ਦਈਏ।
55,000 ਜਾਣ ਦੋ।
ਹੌਲੀ ਹੌਲੀ ਜਿਹੜੀ ਜਿਹੜੀ ਹੋਣ ਵਾਲੀ ਉਹ ਕਰਨੀ ਆ।
ਠੀਕ ਆ, ਇਹ ਵੀ ਤੋਰੋ।
15 ਕਿਲੋ ਦੁੱਧ ਤਿਆਰ ਇਹਦੇ ਕੋਲ, ਚੋਬਰ ਪਿੱਛੇ। ਹਾਂਜੀ। ਤੇ ਥਣ ਥੁਣ ਵਿਖਾ ਦੇ ਸ਼ੰਭੂਆ ਜਰਾ ਇਹਦੇ ਵੀ। ਹਲੋ ਕਾਰ ਹੀ ਆ।
ਇਹ ਵੀ ਜਾਣ ਦੋ। ਹਾਂਜੀ। ਇਹਦਾ ਮੁੱਲ?
ਇਹਦਾ ਵੀ 60 ਹੀ।
60,000?
ਹਾਂ। ਇਹ ਵੀ 55,000 ਦੀ ਆ ਸੰਦੀਪ ਆ।
55,000 ਦੀ।
55 ਦੀ।
ਚਲੋ।
ਚਾਰ ਹੋ ਗਈਆਂ।
ਚਾਰ ਹੋ ਗਈਆਂ 55 55 ਵਾਲੀਆਂ।
ਬਸ ਠੀਕ ਆ।
ਤੇ ਸ਼ੰਭੂ ਜਰਾ ਥਣ ਥੁਣ ਵਿਖਾ ਜਰਾ ਇਹ। ਤੋਕੜ ਗੱਭਣ।
ਇਹ ਤੋਕੜ ਗੱਭਣ ਆ?
ਤੋਕੜ ਗੱਭਣ ਵੱਛੀ ਆ, 12 ਕਿਲੋ ਦੁੱਧ ਆ, 10 ਕਿਲੋ ਦੀ ਗਰੰਟੀ ਜੀ। ਤੋਕੜ ਗੱਭਣ।
ਤੋਕੜ ਗੱਭਣ,
3 ਮਹੀਨਿਆਂ ਦੀ, 10 ਕਿਲੋ ਦੁੱਧ ਜਿਹੜਾ ਵਾ ਖੁੱਲ੍ਹਾ ਡੁੱਲ੍ਹਾ ਹੋਊਗਾ ਦੇਖੋ ਕਰਮਾਂ ਵਾਲੀ ਕੋ।
ਬਸ ਠੀਕ ਆ।
ਹਾਂ, ਖੁੱਲ੍ਹੀ ਡੁੱਲ੍ਹੀ ਵਿਕਦੀ ਇੰਨੇ ਦੀ ਮੁੜ ਕੇ। ਹੁਣ ਵੈੜ ਦੇ ਦੇਣੀ ਆਪਾਂ ਭਾਅ ਨਾਲ, ਨਾਲੇ ਤੇ ਕੋਈ ਚੋਊ ਦੁੱਧ ਹੈਂ, ਤੇ ਨਾਲੇ ਗਾਂਹ ਰੁਪਈਏ ਵਟੂਗਾ।
ਬਸ ਠੀਕ ਆ।
ਹਾਂਜੀ, ਕਮੇਟੀ ਆ ਤੇ 24-25 ਕਿਲੋ ਦੁੱਧ ਦਿੰਦੀ ਆ ਇਹ ਕਰਮਾਂ ਵਾਲੀ।
ਚਲੋ, ਚਲੋ, ਵਧੀਆ।
ਹਾਂਜੀ।
ਵਧੀਆ। ਹਾਂਜੀ, ਬੋਲੋ।
ਵਿਖਾ ਦੇ ਜਰਾ ਹੁਣ ਸ਼ੰਭੂ ਥਣ, ਗੁਲਾਬੀ ਥਣ ਲੱਗਾ। ਜਾਇਜ਼ ਹੀ ਦੇ ਦਈਏ ਵੀ ਕਿ।
ਜੈ ਜੀ।
45,000 ਦੀ ਦੇ ਦਈਏ।
40 ਦੀ।
ਚੱਲ ਜੇ ਕਹਿ ਤਾ ਤੇ ਜਾਣ ਦੇ।
ਜਾਣ ਦੇ, 40,000।
ਜਾਣ ਦੇ ਭਰਾ।
ਨਜ਼ਾਰੇ ਲਿਆਵੇ ਕੋਈ।
ਲੈਣ ਦੇ ਕੋਈ ਨਜ਼ਾਰੇ ਕੋਈ ਕਰਮਾਂ ਵਾਲੀ ਨੂੰ, ਕੋਈ ਗੱਲ ਨਹੀਂ ਆ। ਵੇਖ ਤੂੰ ਸ਼ੰਭੂ ਜਰਾ ਕਾ ਥਣ ਥੁਣ ਬਹੁਤ ਸੋਹਣਾ ਲੱਗਾ, ਗੁਲਾਬੀ।
ਠੀਕ ਆ।
ਇਹ ਹੈ ਕਿ ਨਹੀਂ?
ਚਲੋ, ਜਾਣ ਦੋ।
ਸਿਰਾ ਹੀ।
ਤੇ ਲਓ ਜੀ, ਆਹੀ ਪਸ਼ੂ ਸੇਲ ਆ। ਬਾਕੀ ਮੇਰਾ ਵੀਰ ਇੱਥੇ ਆ ਗਿਆ ਤਾਂ ਇੱਕ ਟਾਈਮ ਦੋ ਟਾਈਮ ਚੁਆਈ ਕਰੋ ਤੇ ਬਾਕੀ ਘਬਰਾਉਣ ਕੋਈ ਲੋੜ ਨਹੀਂ ਬਈ, ਬੜਾ ਟਾਈਮ ਹੋ ਗਿਆ ਕੰਮ ਕਰਦੇ, ਸਾਈ ਸੂਈ ਪਾਇਆ ਕਰੋ, ਦੱਬ ਕੇ ਪਾਇਆ ਕਰੋ, ਹਨਾ ਜੀ?
ਟੌਰ ਨਾਲ ਪਾਇਆ ਕਰੋ, ਕੋਈ ਟੈਨਸ਼ਨ ਨਹੀਂ ਆ, ਬੇਫਿਕਰੇ ਹੋ ਕੇ।
ਚਲੋ।
ਬੇਫਿਕਰੇ ਹੋ ਕੇ ਮਾਲ ਲਿਆ ਕਰੋ। ਜਿਹਦੀ ਨਹੀਂ 2-4 ਦਿਨ ਕਿਤੇ ਗਲਤ ਮਲਤ ਹੁੰਦੀ ਆ, ਤਾਂ ਵੀ ਚੇਂਜ ਕਰਿਆ ਕਰੋ, ਪਰਵਾਹ ਕੋਈ ਨਹੀਂ।
ਚਲੋ।
ਆਹ, ਇਹ ਨਹੀਂ ਆ ਵੀ ਦੇ ਕੇ ਤੇ ਆਖ ਦੇਣਾ ਵੱਢ ਦੋ ਰੱਸਾ ਜਾਂ ਉਹ ਕਰ ਦੋ, ਜੇ ਕਰ ਦੋ। ਨਹੀਂ ਫਿੱਟ ਆਉਂਦੀ, ਕੋਈ ਗੱਲ ਨਹੀਂ ਯਾਰ, ਫਿਰ ਕੀ ਆ, ਕੋਈ ਬਦਲ ਕੇ ਲੈ ਜਾ ਕਰੋ। ਇੱਥੇ ਤੇ ਮੇਲਾ ਲੱਗਾ ਹੀ ਰਹਿੰਦਾ ਬਾਬੇ ਦੀ ਕਿਰਪਾ ਨਾਲ।
ਬੋਲੋ ਨੰਬਰ ਜੀ।
ਤੇ 96468 ਤੇ 27503, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਸਤਿ ਸ਼੍ਰੀ ਅਕਾਲ ਜੀ।